ਜਿਹੜੇ ਲੋਕ ਯੂਰਿਕ ਐਸਿਡ ਦੀਆਂ ਗੋਲੀਆਂ, ਦਵਾਈਆਂ ਖਾ ਖਾ ਕੇ ਅੱਕ ਗਏ ਨੇ, ਡਾਕਟਰਾਂ ਦੇ ਚੱਕਰ ਮਾਰ ਮਾਰ ਕੇ ਥੱਕ ਗਏ ਨੇ ਤੇ ਆਪਣੇ ਪੈਸੇ ਖਰਾਬ ਕਰ ਕਰਕੇ ਅੱਕ ਗਏ ਨੇ, ਅੱਜ ਇਹ ਨੁਸਖਾ ਉਹਨਾਂ ਵਾਸਤੇ ਹੈ।
ਫਰੈਸ਼ ਚੀਜ਼ਾਂ ਜਿਹੜੀਆਂ ਆਮ ਆਪਣੀ ਕਿਚਨ ਆਈਟਮਸ ਹੁੰਦੀਆਂ ਨੇ ਨਾ, ਉਹਨਾਂ ਦੇ ਵਿੱਚ ਫਰੂਕੀ ਸਾਹਿਬ ਇੰਨੀ ਤਾਕਤ ਏ, ਪਰ ਆਪਾਂ ਇਹਨਾਂ ਨੂੰ ਦਰਕਿਨਾਰ ਕਰ ਦਿੰਦੇ ਹਾਂ ਵੀ ਇਹ ਕੀ ਕਰੂਗੀ, ਪਰ ਇਹਨਾਂ ਚੀਜ਼ਾਂ ਨਾਲ ਹੀ ਸਰੀਰ ਸਾਡਾ ਜਿਹੜਾ ਇਹ ਇਹ ਤੰਦਰੁਸਤ ਹੋ ਸਕਦਾ। ਯੂਰਿਕ ਐਸਿਡ ਕਹਿ ਦਿੰਦੇ ਆਪਾਂ ਸਾਇੰਟੀਫਿਕ ਲੈਂਗੁਏਜ ਦੇ ਵਿੱਚ। ਵੈਸੇ ਉਹ ਛੋਟੇ ਛੋਟੇ ਨਾ ਇੱਕ ਕਣ ਹੁੰਦੇ ਨੇ, ਕਣ ਹੁੰਦੇ ਨੇ, ਉਹ ਜਾ ਕੇ ਜੋੜਾਂ ਦੇ ਆਲੇ ਦੁਆਲੇ ਫਾਰਮੇਸ਼ਨ ਹੋ ਜਾਂਦੀ, ਜਿਹਦੇ ਨਾਲ ਹੱਡੀ ਦੀ ਜਿਹੜੀ ਸ਼ੇਪ ਉਹ ਖਰਾਬ ਹੋ ਜਾਂਦੀ ਹੈ, ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਗਾਊਟ ਦੀ ਪ੍ਰੋਬਲਮ ਵੀ ਕਹਿ ਲੈਂਦੇ ਹਾਂ। ਸੋ ਇਹ ਜਿਹੜੀ ਚੀਜ਼ਾਂ ਨੇ ਇਹ ਆਉਂਦੀਆਂ ਸਾਡੀਆਂ ਪੂਅਰ ਡਾਈਜੈਸ਼ਨ ਦੀ ਵਜ੍ਹਾ ਨਾਲ। ਇਹ ਤਿੰਨ ਪ੍ਰਮੁੱਖ ਕਾਰਨ ਨੇ ਜਿਨ੍ਹਾਂ ਕਰਕੇ ਜਿਹੜਾ ਯੂਰਿਕ ਐਸਿਡ ਦੀ ਪ੍ਰੋਬਲਮ ਆਉਂਦੀ ਹੈ। ਸਭ ਤੋਂ ਪਹਿਲਾਂ ਆ ਗਿਆ ਜੀ ਕਿਡਨੀ ਦੀ ਫਿਲਟਰੇਸ਼ਨ, ਦੂਜੇ ਨੰਬਰ 'ਤੇ ਆ ਗਿਆ poor gut health, digestion problem, ਤੀਜੇ ਨੰਬਰ 'ਤੇ ਜਿਹੜਾ ਆ ਗਿਆ ਪਾਣੀ ਘੱਟ ਪੀਣਾ, ਜਿਹਨੂੰ ਆਪਾਂ ਕਹਿੰਦੇ ਨੇ ਡੀਹਾਈਡਰੇਸ਼ਨ ਦੀ ਪ੍ਰੋਬਲਮ। ਯੂਰਿਕ ਐਸਿਡ ਵਧਣਾ, ਉਹਦੇ ਲਈ ਕੀ ਹੁੰਦਾ ਫਿਰ ਡਾਕਟਰ ਗੋਲੀ ਵਧਾਉਂਦੇ ਰਹਿੰਦੇ ਨੇ, ਉਹਦੀ ਜਿਹੜੀ ਐਮ ਜੀ ਏ ਉਹ ਵਧਾਉਂਦੇ ਰਹਿੰਦੇ ਨੇ, ਵਧਾ ਵਧਾ ਕੇ ਜਦੋਂ ਤੱਕ ਇੱਥੇ ਤੱਕ ਪਹੁੰਚ ਜਾਂਦੀ ਗੱਲ, ਉਹ ਕਹਿੰਦੇ ਜੀ ਇਹਨੂੰ ਨਾ ਆਪਰੇਟ ਕਰਕੇ ਅਤੇ ਇਹਨੂੰ ਸਾਫ਼ ਕਰਨਾ ਪਏਗਾ ਅੰਦਰੋਂ। ਫਿਰ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਦੀ ਵੀ ਜਦੋਂ ਤੱਕ ਬੰਦਾ ਜਿੰਦਾ ਉਦੋਂ ਤੱਕ ਉਹ ਕੰਮ ਚੱਲਦਾ। ਫਿਰ ਮਿਕਸਰ ਗ੍ਰਾਈਂਡਰ ਨੂੰ, ਜੂਸਰ ਨੂੰ ਚਲਾਵਾਂਗੇ ਜੀ। ਆਹ ਸਾਡਾ ਮਿਕਸਰ ਗ੍ਰਾਈਂਡਰ ਜੂਸਰ ਚੱਲ ਗਿਆ ਜੀ ਅਤੇ ਇਹ ਸਾਡਾ ਜੂਸ ਜਿਹੜਾ ਬਣਨਾ ਤਿਆਰ ਹੋ ਗਿਆ, ਜਿੰਨੇ ਕਿ ਤੁਹਾਡੀ ਯੂਰਿਕ ਐਸਿਡ ਦੀ ਗੋਲੀ ਨੂੰ ਸਦਾ ਸਦਾ ਲਈ ਤੁਹਾਡੇ ਤੋਂ ਜੁਦਾ ਕਰ ਦੇਣਾ, ਸਦਾ ਸਦਾ ਲਈ ਤੁਹਾਡੇ ਤੋਂ ਖਹਿੜਾ ਛਡਾ ਦੇਣਾ ਗੋਲੀ ਤੋਂ। ਤੁਹਾਡਾ ਨਾ ਤੁਹਾਨੂੰ ਗੋਲੀ ਦਾ ਜੱਬ ਅਤੇ ਨਾ ਕੁਛ ਹੈਗਾ, ਯੂਰਿਕ ਐਸਿਡ ਤੁਹਾਡਾ ਕਦੀ ਵੀ ਨਹੀਂ ਵਧੇਗਾ। ਖਾਧਾ ਪੀਤਾ ਸਿਸਟਮ ਸਭ ਕੁਛ ਜਿਹੜਾ ਫਿਲਟਰ ਪ੍ਰੋਪਰ ਹੁੰਦਾ, ਨਾ ਸਾਨੂੰ ਗੈਸ ਹੁੰਦੀ ਹੈ, ਨਾ ਸਾਨੂੰ ਅਪਜ ਹੁੰਦੀ ਹੈ, ਨਾ ਸਾਨੂੰ ਇੰਡਾਈਜੈਸ਼ਨ ਹੁੰਦੀ ਹੈ, ਨਾ ਸਾਡਾ ਭਾਰ ਵੱਧਦਾ, ਨਾ ਸਾਨੂੰ ਕੋਈ ਪ੍ਰੋਬਲਮ ਹੁੰਦੀ, ਨਾ ਸਾਨੂੰ ਡਰਾਈ ਸਕਿਨ ਦੀ ਪ੍ਰੋਬਲਮ ਆਉਂਦੀ ਹੈ। ਯੂਰਿਕ ਐਸਿਡ ਭਜਾਊ ਗੋਲੀ ਤਿਆਰ ਕੀਤੀ ਹੈ ਆਪਾਂ। ਉਹ ਇੱਕ ਗੋਲੀ ਸਵੇਰੇ ਖਾਓ, ਇੱਕ ਗੋਲੀ ਸ਼ਾਮੀ ਖਾਓ, ਉਹ ਵੀ ਪਰਮਾਨੈਂਟ ਖਾਣ ਦੀ ਲੋੜ ਨਹੀਂ। ਤਿੰਨ ਮਹੀਨੇ ਦਾ ਕੋਰਸ ਹੈ, ਜਿੰਨਾ ਪੁਰਾਣਾ ਮਰਜ਼ੀ ਯੂਰਿਕ ਐਸਿਡ ਹੋਏ ਐਨ ਓਕੇ ਕਰ ਦਈਦਾ, ਬਿਲਕੁਲ ਬਹਿ ਜਾ ਬਹਿ ਜਾ ਕਰਾ ਦਈਦੀ ਹੈ।
ਜਿਹੜੇ ਲੋਕ ਯੂਰਿਕ ਐਸਿਡ ਦੀਆਂ ਗੋਲੀਆਂ, ਦਵਾਈਆਂ ਖਾ ਖਾ ਕੇ ਅੱਕ ਗਏ ਨੇ, ਡਾਕਟਰਾਂ ਦੇ ਚੱਕਰ ਮਾਰ ਮਾਰ ਕੇ ਥੱਕ ਗਏ ਨੇ ਤੇ ਆਪਣੇ ਪੈਸੇ ਖਰਾਬ ਕਰ ਕਰਕੇ ਅੱਕ ਗਏ ਨੇ, ਅੱਜ ਇਹ ਨੁਸਖਾ ਉਹਨਾਂ ਵਾਸਤੇ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਹੜੇ ਤੁਹਾਨੂੰ ਅੱਜ ਇੱਕ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਯੂਰਿਕ ਐਸਿਡ ਬਾਬਤ ਦੇਣ ਵਾਲੇ ਨੇ ਕਿ ਜਿਸ ਤੋਂ ਬਾਅਦ ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਅਗਰ ਯੂਰਿਕ ਐਸਿਡ ਕਰਕੇ ਦਰਦ ਹੈਗਾ ਤਾਂ ਉਹ ਛੂ ਮੰਤਰ ਹੋ ਸਕਦਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਤੁਸੀਂ, ਖੀਰਾ, ਨਿੰਬੂ, ਅਦਰਕ, ਔਰ ਚੁਕੰਦਰ ਸਮੇਤ ਨਿੰਬੂ ਇੱਥੇ ਜਿਹੜਾ ਉਹ ਪਿਆ ਹੈ। ਇਹ ਚਾਰ ਚੀਜ਼ਾਂ ਦਾ ਜਿਹੜਾ ਸੁਮੇਲ ਹੈ, ਇਹਨੂੰ ਇਸਤੇਮਾਲ ਕਰਨ ਦਾ ਢੰਗ ਅੱਜ ਇਸ ਤਰ੍ਹਾਂ ਦਾ ਦੱਸਣ ਵਾਲੇ ਹਾਂ ਜਿਸ ਤੋਂ ਬਾਅਦ ਤੁਹਾਡਾ ਯੂਰਿਕ ਐਸਿਡ ਲਗਭਗ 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 ਜਿੰਨਾ ਮਰਜ਼ੀ ਪੁਰਾਣਾ ਹੋਵੇ ਉਹ ਖਤਮ ਹੋ ਸਕਦਾ, ਜਿਹੜਾ ਵੱਧ ਯੂਰਿਕ ਐਸਿਡ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV ਪੰਜਾਬੀ ਤੇ।
Haqeeqat TV ਪੰਜਾਬੀ ਦੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ, ਇਸ ਵੇਲੇ ਯੂਰਿਕ ਐਸਿਡ ਹਰ ਘਰ ਘਰ ਦੀ ਬਿਮਾਰੀ, ਹਰ ਘਰ ਘਰ ਦੀ ਕਹਾਣੀ ਹੈ, ਕਾਰਨ ਕੀ ਹੈ?
ਕਾਰਨ ਬੜਾ ਸਿੰਪਲ ਹੈ, ਜਿਸ ਕਾਰਨ ਦੇ ਬਾਰੇ ਹਰ ਇੱਕ ਡਾਕਟਰ ਨੂੰ ਪਤਾ ਪਰ ਦੱਸਣ ਨੂੰ ਕੋਈ ਤਿਆਰ ਨਹੀਂ ਹੈਗਾ।
ਮਤਲਬ
ਮਤਲਬ ਕਿ ਯੂਰਿਕ ਐਸਿਡ ਬਣਨ ਦਾ, ਫਾਰਮੇਸ਼ਨ ਦਾ ਜਿਹੜਾ ਫਸਟ ਸਟੈਪ ਹੈ ਉਹ ਹੈਗਾ ਸਾਡੀਆਂ ਕਿਡਨੀਆਂ। ਕਿਡਨੀਆਂ ਦੇ ਵਿੱਚ ਇਨਫਲਾਮੇਸ਼ਨ ਹੋਣ ਕਰਕੇ ਕਿਡਨੀਆਂ ਪ੍ਰੋਪਰ ਫਿਲਟਰੇਸ਼ਨ ਦਾ ਕੰਮ, ਜੋ ਪਰਮਾਤਮਾ ਨੇ ਕਿਡਨੀ ਜਿਹੜਾ ਔਰਗਨ ਬਣਾਇਆ ਸੀ ਉਹਨੂੰ ਫਿਲਟਰ ਕਰਨ ਲਈ ਬਣਾਇਆ ਸੀ।
ਠੀਕ ਹੈ
ਜਦੋਂ ਉਹਨਾਂ ਦੀਆਂ ਜਾਲੀਆਂ ਓਵਰ ਬਲੋਕਡ ਹੋ ਜਾਂਦੀਆਂ ਜਾਂ ਆਪਾਂ ਕਿਡਨੀਆਂ ਤੋਂ ਲੋੜ ਤੋਂ ਵੱਧ ਕੰਮ ਲੈਂਦੇ ਹਾਂ, ਜੰਕ ਫੂਡ ਖਾ ਕੇ, ਦਾਰੂ ਪੀ ਕੇ ਅਸੀਂ ਕਿਡਨੀਆਂ ਦਾ ਜਿਹੜੀ ਫੰਕਸ਼ਨਿੰਗ ਹੈ ਉਹ ਵੀਕ ਕਰ ਲੈਂਦੇ ਹਾਂ। ਕਿਡਨੀਆਂ ਨੂੰ ਦੁਬਾਰਾ ਨਵੇਂ ਸਿਰਿਆਂ ਤੋਂ ਆਪਾਂ ਨੂੰ ਇੰਨੀ ਤਾਕਤ ਦੇਣੀ ਚਾਹੀਦੀ, ਇੰਨੀ ਪਾਵਰਫੁਲ ਬਣਾਉਣਾ ਚਾਹੀਦਾ ਵੀ ਯੂਰਿਕ ਐਸਿਡ ਦੀ ਫਾਰਮੇਸ਼ਨ ਹੋਣੀ ਬੰਦ ਹੋ ਜੇ।
ਜੀ।
ਹਾਂਜੀ
ਅੱਛਾ, ਤੇ ਫਿਰ ਜਿਹੜਾ ਇਹ ਯੂਰਿਕ ਐਸਿਡ ਹੈਗਾ ਇਹ ਜੋੜਾਂ 'ਚ ਹੀ ਜਾ ਕੇ ਦਰਦਾਂ ਨੂੰ ਕਿਉਂ ਜਨਮ ਦਿੰਦਾ ਜੀ?
ਹਾਂਜੀ ਫਰੂਕੀ ਸਾਹਿਬ, ਉਹਦੇ ਨਾਲ ਨਾ ਇੱਕ ਕ੍ਰਿਸਟਲ ਫਾਰਮੇਸ਼ਨ ਹੁੰਦੀ ਅੰਦਰ, ਜਿਹੜੇ ਉਹ ਕ੍ਰਿਸਟਲ ਨੇ ਉਹ ਜਾ ਕੇ ਜੋੜਾਂ ਦੇ ਵਿੱਚ ਜਮ੍ਹਾਂ ਹੋ ਜਾਂਦੇ ਨੇ,
ਜਿਹਨੂੰ ਆਪਾਂ ਪੰਜਾਬੀ 'ਚ ਗੰਦਮੰਦ ਕਹਿ ਦਿੰਦੇ ਹਾਂ।
ਹਾਂ, ਗੰਦਮੰਦ ਕਹਿ ਲਓ ਜਾਂ ਉਹ ਇੱਕ ਤਰ੍ਹਾਂ ਨਾਲ ਇਹਨੂੰ ਯੂਰਿਕ ਐਸਿਡ ਕਹਿ ਦਿੰਦੇ ਆਪਾਂ ਸਾਇੰਟੀਫਿਕ ਲੈਂਗੁਏਜ ਦੇ ਵਿੱਚ।
ਠੀਕ ਹੈ,
ਵੈਸੇ ਉਹ ਛੋਟੇ ਛੋਟੇ ਨਾ ਇੱਕ ਕਣ ਹੁੰਦੇ ਨੇ, ਕਣ ਹੁੰਦੇ ਨੇ, ਉਹ ਜਾ ਕੇ ਜੋੜਾਂ ਦੇ ਆਲੇ ਦੁਆਲੇ ਫਾਰਮੇਸ਼ਨ ਹੋ ਜਾਂਦੀ, ਜਿਹਦੇ ਨਾਲ ਹੱਡੀ ਦੀ ਜਿਹੜੀ ਸ਼ੇਪ ਉਹ ਖਰਾਬ ਹੋ ਜਾਂਦੀ ਹੈ, ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਗਾਊਟ ਦੀ ਪ੍ਰੋਬਲਮ ਵੀ ਕਹਿ ਲੈਂਦੇ ਹਾਂ।
ਠੀਕ ਹੈ,
ਸੋ ਇਹ ਜਿਹੜੀ ਚੀਜ਼ਾਂ ਨੇ ਇਹ ਆਉਂਦੀਆਂ ਸਾਡੀਆਂ ਪੂਅਰ ਡਾਈਜੈਸ਼ਨ ਦੀ ਵਜ੍ਹਾ ਨਾਲ।
ਠੀਕ ਹੈ,
ਪੂਅਰ ਡਾਈਜੈਸ਼ਨ ਮਤਲਬ ਖਾਧਾ ਪੀਤਾ ਸਾਡੀ ਬਾਡੀ ਦੇ ਅੰਦਰ ਡਾਈਜੈਸਟ ਨਹੀਂ ਹੁੰਦਾ, ਜਿਹਨੂੰ ਆਪਾਂ ਪੂਅਰ ਗਟ health ਕਹਿ ਦਿੰਦੇ ਹਾਂ।
ਵਿੱਚ ਹੀ ਪਿਆ ਰਹਿੰਦਾ।
ਹਾਂ, ਜਿਹਨੂੰ ਆਪਾਂ ਡਾਈਜੈਸ਼ਨ ਦਾ ਕਹਿ ਦਿੰਦੇ ਵੀ ਖਾਧਾ ਪੀਤਾ, ਜਿਹਨੂੰ ਅਸੀਂ ਅਪਚ ਦਾ ਨਾਂ ਲੈ ਲੈਂਦੇ ਹਾਂ, ਅਪਚ ਕਹਿ ਦਿੰਦੇ ਹਾਂ।
ਠੀਕ ਹੈ, ਬਦਹਜ਼ਮੀ ਹੋ ਗਿਆ।
ਹਾਂ, ਅਤੇ ਤੀਜਾ ਇਹਦਾ ਮੇਨ ਕਾਰਨ ਜਿਹੜਾ ਫਰੂਕੀ ਸਾਹਿਬ ਉਹ ਹੈਗਾ ਪੂਅਰ ਹਾਈਡਰੇਸ਼ਨ, ਪਾਣੀ ਘੱਟ ਪੀਣਾ, ਬਾਡੀ ਦੇ ਅੰਦਰ ਲਿਕੁਇਡ ਦੀ ਕਮੀ ਹੋਣਾ।
ਠੀਕ ਹੈ, ਠੀਕ ਹੈ,
ਇਹ ਤਿੰਨ ਪ੍ਰਮੁੱਖ ਕਾਰਨ ਨੇ ਜਿਨ੍ਹਾਂ ਕਰਕੇ ਜਿਹੜਾ ਯੂਰਿਕ ਐਸਿਡ ਦੀ ਪ੍ਰੋਬਲਮ ਆਉਂਦੀ ਹੈ। ਸਭ ਤੋਂ ਪਹਿਲਾਂ ਆ ਗਿਆ ਜੀ ਕਿਡਨੀ ਦੀ ਫਿਲਟਰੇਸ਼ਨ, ਦੂਜੇ ਨੰਬਰ 'ਤੇ ਆ ਗਿਆ poor gut health, digestion problem, ਤੀਜੇ ਨੰਬਰ 'ਤੇ ਜਿਹੜਾ ਆ ਗਿਆ ਪਾਣੀ ਘੱਟ ਪੀਣਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡੀਹਾਈਡਰੇਸ਼ਨ ਦੀ ਪ੍ਰੋਬਲਮ।
ਠੀਕ ਹੈ, ਠੀਕ ਹੈ ਜੀ ਜੀ
ਜਦੋਂ ਤਿੰਨੇ ਚੀਜ਼ਾਂ ਇੱਕ ਇਨਸਾਨ ਦੇ ਵਿੱਚ ਪਾਈਆਂ ਜਾਂਦੀਆਂ ਨੇ, ਉਹਨੂੰ ਜਿਹੜਾ ਗਾਊਟ ਦੀ ਪ੍ਰੋਬਲਮ ਹੋਣੀ, ਉਹਨੂੰ ਜਿਹੜੀ ਯੂਰਿਕ ਐਸਿਡ ਦੀ ਪ੍ਰੋਬਲਮ ਹੋਣੀ, ਉਹਦੀਆਂ ਹੱਡੀਆਂ ਜਿਹੜੀਆਂ ਉਹ ਵਿੰਗੀਆਂ ਟੇਢੀਆਂ ਹੋਣੀਆਂ, ਹੱਡੀਆਂ ਦੇ ਵਿੱਚ ਬਹੁਤ ਜ਼ਿਆਦਾ ਕਸਾਵ, ਹੱਡੀ ਨਾ ਮੁੜਨੀ ਜਾਂ ਯੂਰਿਕ ਐਸਿਡ ਵਧਣਾ। ਉਹਦੇ ਲਈ ਕੀ ਹੁੰਦਾ ਫਿਰ ਡਾਕਟਰ ਗੋਲੀ ਵਧਾਉਂਦੇ ਰਹਿੰਦੇ ਨੇ, ਉਹਦੀ ਜਿਹੜੀ ਐਮ ਜੀ ਏ ਉਹ ਵਧਾਉਂਦੇ ਰਹਿੰਦੇ ਨੇ, ਵਧਾ ਵਧਾ ਕੇ ਜਦੋਂ ਤੱਕ ਇੱਥੇ ਤੱਕ ਪਹੁੰਚ ਜਾਂਦੀ ਗੱਲ, ਉਹ ਕਹਿੰਦੇ ਜੀ ਇਹਨੂੰ ਨਾ ਆਪਰੇਟ ਕਰਕੇ ਅਤੇ ਇਹਨੂੰ ਸਾਫ਼ ਕਰਨਾ ਪਏਗਾ ਅੰਦਰੋਂ।
ਹੂੰ, ਠੀਕ ਹੈ,
ਫਿਰ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਦੀ ਵੀ ਜਦੋਂ ਤੱਕ ਬੰਦਾ ਜਿੰਦਾ ਉਦੋਂ ਤੱਕ ਉਹ ਕੰਮ ਚੱਲਦਾ ਫਿਰ ਉਹ।
ਠੀਕ ਹੈ।
ਹਾਂਜੀ।
ਅੱਛਾ, ਤੇ ਫਿਰ ਇੱਕ ਹੋਰ ਬੜੀ ਅਹਿਮ ਚੀਜ਼ ਇੱਥੇ ਹੈਗੀ ਹੈ, ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਅੱਜ ਅਸੀਂ ਲੋਕਾਂ ਨਾਲ ਸਾਂਝਾ ਕਰਨ ਵਾਲੇ ਹਾਂ। ਜਿਹੜੇ ਲੋਕ ਯੂਰਿਕ ਐਸਿਡ ਦੀਆਂ ਗੋਲੀਆਂ ਖਾਂਦੇ ਨੇ, ਸਵੇਰੇ, ਸ਼ਾਮ, ਦੁਪਹਿਰੇ ਤਿੰਨ ਟਾਈਮ ਗੋਲੀਆਂ ਖਾਂਦੇ ਨੇ, ਕਹਿੰਦੇ ਜੀ ਦਰਦ ਦੀ ਗੋਲੀ ਨਾ ਖਾਈਏ ਤੇ ਸਾਡੇ ਕੋਲ ਤਾਂ ਹੱਥ ਪੈਰ ਮੁੜਦੇ ਹੀ ਨਹੀਂ ਹੈਗੇ, ਜੇ ਮੁੜੇ ਨੇ ਤਾਂ ਐਂ ਮੁੜੇ ਰਹਿੰਦੇ ਨੇ, ਜੇ ਸਿੱਧੇ ਨੇ ਤਾਂ ਸਿੱਧੇ ਰਹਿੰਦੇ ਨੇ। ਇਹ ਨੁਸਖਾ ਫਾਰਮੂਲਾ ਉਹਨਾਂ ਦਾ ਤੋੜ ਹੈ, ਗੋਲੀਆਂ ਦਾ ਤੋੜ ਹੈ?
ਦੇਖੋ, ਮੈਂ ਗੋਲੀਆਂ ਦਾ ਨਾ ਇੱਕ ਕਾਮਨ ਜਿਹਾ ਸਾਈਡ ਇਫੈਕਟ ਦੱਸਣ ਲੱਗਾ ਵਾਂ, ਜਿਹੜਾ ਕਿ ਸਾਰਿਆਂ ਨੂੰ ਸਾਈਡ ਇਫੈਕਟ ਹੁੰਦਾ। ਸਭ ਤੋਂ ਪਹਿਲਾਂ ਤੇ ਜਿਹੜਾ ਸਾਡਾ ਹਾਰਟ ਏ ਉਹਨੂੰ ਜਿਹੜਾ ਇਹ ਅਫੈਕਟ ਕਰਦੀਆਂ ਗੋਲੀਆਂ, ਪੇਨ ਕਿਲਰ ਕੋਈ ਵੀ ਹੋਇਆ।
ਠੀਕ ਹੈ, ਠੀਕ ਹੈ
ਮੈਂ ਕਿਸੇ ਕੰਪਨੀ ਦੀ ਨਾਂ ਨਹੀਂ ਲਵਾਂਗਾ ਜਾਂ ਕਿਸੇ ਦੇ ਉੱਤੇ ਟਾਰਗੇਟ ਨਹੀਂ ਕਰਾਂਗਾ, ਨਾ ਮੈਂ ਐਲੋਪੈਥੀ ਦਵਾਈ ਨੂੰ ਕ੍ਰਿਟੀਸਾਈਜ਼ ਕਰਨ ਲਈ ਬੈਠਾ।
ਜੀ,
ਇੱਕ ਜਸਟ ਤੁਹਾਨੂੰ ਰੈਫਰੈਂਸ ਲਈ ਦੱਸ ਰਿਹਾ ਵਾਂ ਵੀ ਤੁਹਾਡੀਆਂ ਕਿਡਨੀਆਂ ਨੂੰ, ਤੁਹਾਡੇ ਹਾਰਟ ਨੂੰ, ਤੁਹਾਡੇ ਲੀਵਰ ਨੂੰ, ਤਿੰਨੇ ਚੀਜ਼ਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ ਜਦ ਵੀ ਆਪਾਂ ਕਿਸੇ ਵੀ ਕੰਮ ਲਈ ਕੋਈ ਵੀ ਪੇਨ ਕਿਲਰ ਯੂਜ਼ ਕਰਦੇ ਹਾਂ।
ਠੀਕ ਠੀਕ ਹੈ,
ਠੀਕ ਹੈ, ਪੇਨ ਕਿਲਰ ਤੋਂ ਬਚਾਉਣ ਲਈ ਅੱਜ ਮੈਂ ਜਿਹੜਾ ਕਿਡਨੀਆਂ ਨੂੰ ਤਾਕਤ ਲੈ ਕੇ ਆਉਣ ਲਈ ਸਭ ਤੋਂ ਵਧੀਆ ਜਿਹੜੀ ਚੀਜ਼ ਹੈ ਉਹ ਹੈਗੀ ਚੁਕੰਦਰ, ਬੀਟਰੂਟ, ਜਿਹਨੂੰ ਆਪਾਂ ਅੰਗਰੇਜ਼ੀ 'ਚ ਬੀਟਰੂਟ ਕਹਿੰਦੇ ਹਾਂ।
ਠੀਕ ਹੈ
ਜੇ ਤੁਸੀਂ ਇਕੱਲਾ ਬੀਟਰੂਟ ਵੀ ਲੈਣਾ ਸ਼ੁਰੂ ਕਰ ਦੋਗੇ ਨਾ, ਤੇ ਤੁਹਾਡੀਆਂ ਕਿਡਨੀਆਂ ਦੀ ਫਿਲਟਰੇਸ਼ਨ ਪਾਵਰ ਜਿਹੜੀ ਹੈ, ਜਿਹੜੀਆਂ ਯੂਰਿਕ ਐਸਿਡ ਦੀ ਫੋਰਮੇਸ਼ਨ ਹੋਣ ਲਈ ਸਭ ਤੋਂ ਵੱਡਾ ਜਿਹੜਾ ਕਾਰਨ ਹੈ, ਆਪਾਂ ਕਾਰਨ ਖਤਮ ਕਰ ਸਕਦੇ ਹਾਂ ਸਿਰਫ ਇੱਕ ਚੁਕੰਦਰ ਨੂੰ ਯੂਜ਼ ਕਰਕੇ।
ਜੀ, ਠੀਕ ਹੈ, ਠੀਕ ਹੈ,
ਫਰੈਸ਼ ਚੀਜ਼ਾਂ ਜਿਹੜੀਆਂ ਆਮ ਆਪਣੀ ਕਿਚਨ ਆਈਟਮਸ ਹੁੰਦੀਆਂ ਨੇ ਨਾ, ਉਹਨਾਂ ਦੇ ਵਿੱਚ ਫਰੂਕੀ ਸਾਹਿਬ ਇੰਨੀ ਤਾਕਤ ਏ, ਪਰ ਆਪਾਂ ਇਹਨਾਂ ਨੂੰ ਦਰਕਿਨਾਰ ਕਰ ਦਿੰਦੇ ਹਾਂ ਵੀ ਇਹ ਕੀ ਕਰੂਗੀ, ਪਰ ਇਹਨਾਂ ਚੀਜ਼ਾਂ ਨਾਲ ਹੀ ਸਰੀਰ ਸਾਡਾ ਜਿਹੜਾ ਇਹ ਇਹ ਤੰਦਰੁਸਤ ਹੋ ਸਕਦਾ।
ਠੀਕ ਹੈ ਜੀ ਜੀ
ਸੋ ਇਹਦਾ ਇੱਕ ਬਹੁਤ ਵਧੀਆ ਤਰੀਕਾ ਤੁਹਾਨੂੰ ਅੱਜ ਦੱਸਣ ਆਏ ਆ। ਇਹ ਤਰੀਕਾ ਜੇ ਤੁਸੀਂ ਯੂਜ਼ ਕਰ ਲਓਗੇ, ਹੁਣ ਤੁਸੀਂ ਕਹੋਗੇ ਵੀ ਅਦਰਕ ਦਾ ਤੇ ਜਿਹੜਾ ਖੀਰਾ ਇਹਦਾ ਆਪਸ 'ਚ ਕੀ ਸੁਮੇਲ ਏ।
ਜੀ ਜੀ,
ਇਹਨੇ ਤੁਹਾਡੀ ਗੱਟ health ਨੂੰ ਇੰਪਰੂਵ ਕਰਨਾ, ਇਹਨੇ ਤੁਹਾਡੀ ਹਾਈਡਰੇਸ਼ਨ ਨੂੰ ਇੰਪਰੂਵ ਕਰਨਾ।
ਠੀਕ
ਮੈਂ ਸਟਾਰਟਿੰਗ 'ਚ ਦੱਸਿਆ ਹੀ ਤੁਹਾਨੂੰ ਵੀ ਤਿੰਨ ਕਾਰਨ ਹੁੰਦੇ ਨੇ ਜਿਨ੍ਹਾਂ ਕਰਕੇ ਪ੍ਰੋਬਲਮ ਆਉਂਦੀ ਹੈ।
ਠੀਕ ਹੈ, ਠੀਕ ਹੈ,
ਤਿੰਨੇ ਕਾਰਨ ਜਦੋਂ ਅਸੀਂ ਦੂਰ ਕਰ ਦਾਂਗੇ, ਵਿਟਾਮਿਨ ਸੀ ਹੁੰਦਾ ਨਿੰਬੂ ਦੇ ਵਿੱਚ, ਜਦੋਂ ਅਸੀਂ ਨਿੰਬੂ ਵਿੱਚ ਪਾ ਤਾ, ਤੁਹਾਡੀ ਵਿਟਾਮਿਨ ਸੀ ਜਿਹੜੀ ਹੈ ਉਹ ਤੁਹਾਡੀ ਕਿਡਨੀ ਫੰਕਸ਼ਨ 'ਤੇ ਵੀ ਕੰਮ ਕਰੇਗੀ, ਤੁਹਾਡੀ ਹਾਈਡਰੇਸ਼ਨ 'ਤੇ ਵੀ ਕੰਮ ਕਰੇਗੀ, ਤੁਹਾਡੀ ਡਾਈਜੈਸ਼ਨ 'ਤੇ ਵੀ ਕੰਮ ਕਰੇਗੀ।
ਠੀਕ ਹੈ,
ਸਾਰੀਆਂ ਚੀਜ਼ਾਂ ਲਈ ਆਪਾਂ ਨੂੰ ਵਿਟਾਮਿਨ ਸੀ ਚਾਹੀਦਾ।
ਠੀਕ ਹੈ
ਸੋ ਆਹ ਸਾਰੀਆਂ ਚੀਜ਼ਾਂ ਜੇ ਕੰਬਾਈਨ ਆਪਾਂ ਕਰ ਲੈਂਦੇ ਹਾਂ, ਜਿੱਦਾਂ ਕਿ ਆਪਾਂ ਹੁਣ ਨੁਸਖਾ ਬਣਾਉਣ ਜਾ ਰਹੇ ਹਾਂ ਤੁਹਾਡੇ ਸਾਹਮਣੇ, ਅਤੇ ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਅਸੀਂ ਕੰਬਾਈਨ ਕਰਕੇ ਲਗਾਤਾਰ ਵੀਹ ਦਿਨ ਯੂਜ਼ ਕਰ ਲਾਂਗੇ, ਮੀਨਜ਼ ਤਿੰਨ ਹਫ਼ਤੇ ਯੂਜ਼ ਕਰ ਲਾਂਗੇ, ਤੁਸੀਂ ਆਪਣੀ ਜਿਹੜੀ ਰਿਪੋਰਟ ਹੈ ਯੂਰਿਕ ਐਸਿਡ ਦੀ ਉਹ ਇੱਕ ਵਾਰੀ ਪਹਿਲਾਂ ਕਰਾ ਲਓ, ਤਿੰਨ ਹਫ਼ਤੇ ਪਹਿਲਾਂ ਕਰਾ ਲਓ, ਤਿੰਨ ਹਫ਼ਤੇ ਬਾਅਦ ਰਿਪੋਰਟ ਕਰਾ ਲਓ, ਤੁਹਾਨੂੰ ਡਰਾਸਟਿਕ ਚੇਂਜ ਲੱਭੇਗਾ, ਤੁਹਾਨੂੰ ਬਹੁਤ ਸ਼ਾਨਦਾਰ ਫਾਇਦਾ ਲੱਭੇਗਾ।
ਜੀ ਜੀ
ਕਿਉਂਕਿ ਕਈ ਮੇਰੇ ਪੇਸ਼ੈਂਟ ਇੱਦਾਂ ਦੇ ਨੇ ਜਿਨ੍ਹਾਂ ਨੇ ਇਹੀ ਨੁਸਖਾ ਯੂਜ਼ ਕਰਕੇ ਆਪਣੀ ਯੂਰਿਕ ਐਸਿਡ ਦੀ ਗੋਲੀ ਤੋਂ ਸਦਾ ਸਦਾ ਲਈ ਖਹਿੜਾ ਛਡਾ ਲਿਆ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਹੁਣ ਸਾਨੂੰ ਦੱਸ ਦਿਓ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਹੈ ਕਿਸ ਤਰੀਕੇ ਨਾਲ ਬਣਨਾ ਹੈ, ਕਿਸ ਵੇਲੇ ਇਨਟੇਕ ਕਰਨਾ ਹੈ ਔਰ ਇਹਦੇ ਫਾਇਦੇ ਜਿਹੜੇ ਹੈ ਸਾਡੇ ਦਰਸ਼ਕਾਂ ਨੂੰ ਜਾਂ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ ਕਦੋਂ ਤੋਂ ਸ਼ੁਰੂ ਹੋ ਜਾਣਗੇ?
ਦੇਖੋ ਜੀ, ਵਿਦ ਇਨ ਸੈਵਨ ਡੇਜ਼, ਹਫਤੇ ਦੇ ਸੱਤ ਦਿਨ ਹੁੰਦੇ ਨੇ, ਸੱਤਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਇਹਦੇ ਫਾਇਦੇ ਲੱਭਣੇ ਸ਼ੁਰੂ ਹੋ ਜਾਣਗੇ। ਜਿਨ੍ਹਾਂ ਜਿਨ੍ਹਾਂ ਨੂੰ ਪ੍ਰੋਬਲਮ ਹੈ ਦਰਦ ਦੇ ਵਿੱਚ ਥੋੜ੍ਹਾ ਜਿਹਾ ਰਿਲੀਫ ਮਿਲਣਾ ਸ਼ੁਰੂ ਹੋ ਜਾਏਗਾ, ਆਪਣੇ ਆਪ ਪਤਾ ਲੱਗ ਜਾਏਗਾ ਵੀ ਨੁਸਖਾ ਫਾਰਮੂਲਾ ਜਿਹੜਾ ਇਹ ਉਹਦਾ ਜਿਹੜਾ ਤੀਰ ਹੈ ਉਹ ਨਿਸ਼ਾਨੇ 'ਤੇ ਵੱਜਦਾ ਪਿਆ ਅਤੇ ਆਪਣਾ ਜਿਹੜਾ ਮਸਲਾ ਹੈ ਉਹ ਬਿਨਾਂ ਦਵਾਈ ਤੋਂ ਹੱਲ ਹੋ ਰਿਹਾ।
ਠੀਕ ਹੈ ਜੀ
ਪਲੱਸ ਜਿਨ੍ਹਾਂ ਦਾ ਯੂਰਿਕ ਐਸਿਡ ਜ਼ਿਆਦਾ ਪੁਰਾਣਾ ਜਾਂ ਜਿਨ੍ਹਾਂ ਦੀ ਗਾਊਟ ਦੀ ਫਾਰਮੇਸ਼ਨ ਹੋ ਚੁੱਕੀ ਹੈ, ਉਹਨਾਂ ਲਈ ਸਾਡੇ ਕੋਲ ਟ੍ਰੀਟਮੈਂਟ ਵੀ ਹੈਗਾ, ਉਹਨਾਂ ਲਈ ਸਾਡੇ ਕੋਲ ਦਵਾਈ ਵੀ ਹੈਗੀ ਹੈ। ਦਵਾਈ ਵੀ ਬਹੁਤ ਮਤਲਬ ਕੋਸਟਲੀ ਨਹੀਂ ਹੈਗੀ, ਬਿਲਕੁਲ ਜਾਇਜ਼ ਹੈ। ਜਿਹੜੇ ਸਾਡੇ ਵੀਰ ਭਰਾ ਫੋਰਨ ਕੰਟਰੀਆਂ 'ਚ ਬੈਠੇ ਨੇ, ਅਮਰੀਕਾ 'ਚ ਬੈਠੇ, ਕੈਨੇਡਾ 'ਚ ਬੈਠੇ ਨੇ, ਆਸਟ੍ਰੇਲੀਆ 'ਚ ਬੈਠੇ, ਇੰਗਲੈਂਡ 'ਚ ਬੈਠੇ ਨੇ, ਉਹਨਾਂ ਨੂੰ ਵੀ ਦਵਾਈ ਅਸੀਂ ਭੇਜ ਰਹੇ ਹਾਂ ਅਤੇ ਬਹੁਤ ਘੱਟ ਰੇਟ ਦੇ ਵਿੱਚ ਇੰਡੀਆ ਦੇ ਭਾਅ ਨਾਲ ਹੀ ਭੇਜਦੇ ਪਏ, ਰੁਪਈਆਂ 'ਚ ਭੇਜਦੇ ਪਏ, ਡਾਲਰਾਂ ਜਾਂ ਪੌਂਡਾਂ 'ਚ ਨਹੀਂ ਭੇਜਦੇ ਪਏ।
ਜੀ ਜੀ
ਸੋ ਕੋਈ ਵੀ ਮੇਰਾ ਵੀਰ ਭਰਾ ਖੁੱਲ੍ਹ ਕੇ ਮੇਰੇ ਨਾਲ ਗਾਊਟ ਬਾਰੇ ਗੱਲ ਕਰ ਸਕਦਾ, ਜੁਆਇੰਟ ਪੇਨਸ ਬਾਰੇ ਗੱਲ ਕਰ ਸਕਦਾ, ਯੂਰਿਕ ਐਸਿਡ ਬਾਰੇ ਗੱਲ ਕਰ ਸਕਦਾ, ਜਿੰਨੀ ਮਰਜ਼ੀ ਤੁਹਾਡੀ ਪ੍ਰੋਬਲਮ ਪੁਰਾਣੀ ਹੈ। ਮੈਂ ਇਹ ਪੂਰਾ ਔਨ ਕੈਮਰਾ ਦਾਅਵਾ ਕਰ ਰਿਹਾ ਵਾਂ ਵੀ ਦਵਾਈ ਦੀ ਤੁਹਾਡੀ ਪੂਰੀ ਚੰਗੀ ਤਰ੍ਹਾਂ ਗੱਲ ਸੁਣ ਕੇ, ਤੁਹਾਡੀਆਂ ਰਿਪੋਰਟਾਂ ਦੇਖ ਕੇ, ਉਹਦੇ ਹਿਸਾਬ ਨਾਲ ਜਿਹੜਾ ਬੈਸਟ ਟਰੀਟਮੈਂਟ ਹੈ ਉਹ ਤੁਹਾਨੂੰ ਬਿਲਕੁਲ ਦਿੱਤਾ ਜਾਏਗਾ ਅਤੇ ਬਹੁਤ ਵਾਜਬ ਪੈਸਿਆਂ ਦੇ ਵਿੱਚ ਦਿੱਤਾ ਜਾਏਗਾ। ਦਵਾਈ ਉੱਥੇ ਪਹੁੰਚਣ ਤੱਕ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਮੈਂ ਲਵਾਂਗਾ ਜੀ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਹੁਣ ਇਹ ਦ- ਦੱਸ ਦਿਓ ਵੀ ਕਿਸ ਤਰੀਕੇ ਨਾਲ, ਅਸੀਂ ਇਹ ਵੀ ਤੁਹਾਨੂੰ ਦੱਸਾਂਗੇ ਕਿ ਕੀ ਇਹਦਾ ਇਨਟੇਕ ਕਿਵੇਂ ਕਰਨਾ, ਇਹ ਬਣਨਾ ਕਿਵੇਂ, ਪਹਿਲਾਂ ਸਾਨੂੰ ਇਹ ਦੱਸ ਦਿਓ।
ਦੇਖੋ ਜੀ, ਬਹੁਤ ਆਸਾਨ ਹੈ, ਘਰ 'ਚ ਸਾਰੀਆਂ ਚੀਜ਼ਾਂ ਕਿਚਨ ਦੇ ਵਿੱਚ ਆਲਰੇਡੀ ਅਵੇਲੇਬਲ ਹੁੰਦੀਆਂ। ਅਸੀਂ ਖੀਰੇ ਨੂੰ ਪੀਲ ਆਫ ਕਰ ਲਾਂਗੇ ਜਿੱਦਾਂ ਕੀਤਾ ਹੋਇਆ ਤੁਹਾਡੇ ਸਾਹਮਣੇ, ਸਮਾਂ ਬਚਾਉਣ ਲਈ ਅਸੀਂ ਕਰਕੇ ਰੱਖਿਆ ਹੋਇਆ ਤੁਹਾਡੇ ਸਾਹਮਣੇ।
ਠੀਕ ਹੈ
ਅਤੇ ਇਹਨੂੰ ਖੀਰੇ ਨੂੰ ਪੀਲ ਆਫ ਕਰ ਲਿਆ, ਅਦਰਕ ਨੂੰ ਜਿਹੜਾ ਜਿੰਜਰ ਹੈ ਇਹਨੂੰ ਆਪਾਂ ਪੀਲ ਆਫ ਕਰ ਲਿਆ, ਇਹਦੇ ਛੋਟੇ ਛੋਟੇ ਪੀਸ ਕਰ ਲਏ ਨੇ। ਜਿਹੜੀ ਚਕੁੰਦਰ ਹੈ ਇਹਦੇ ਆਪਾਂ ਛੋਟੇ ਛੋਟੇ ਪੀਸ ਕਰ ਲਏ, ਇਹਨੂੰ ਸਲਾਈਸਿਸ ਦੇ ਵਿੱਚ ਕੱਟ ਡਾਊਨ ਕਰ ਲਿਆ। ਇਹਨੂੰ ਹੁਣ ਆਪਾਂ ਜੂਸਰ ਦੇ ਵਿੱਚ ਪਾਵਾਂਗੇ, ਜੂਸਰ ਗ੍ਰਾਈਂਡਰ ਦੇ ਵਿੱਚ ਪਾਵਾਂਗੇ ਇੱਕ ਇੱਕ ਚੀਜ਼ ਕਰਕੇ। ਸਭ ਤੋਂ ਪਹਿਲਾਂ ਅਸੀਂ ਜਿਹੜੀ ਇਹ ਖੀਰਾ, ਇਹਦਾ ਛੋਟੀ ਜਿਹੜੀ ਕਟੋਰੀ ਹੁੰਦੀ ਹੈ ਭਰੀ ਹੋਈ ਹੈ ਤੁਹਾਡੇ ਸਾਹਮਣੇ, ਇਹ ਖੀਰੇ ਦੀ ਕਟੋਰੀ ਆਪਾਂ ਲੈ ਲਾਂਗੇ ਜੀ।
ਜੀ,
ਇੱਕ ਖੀਰੇ ਦੀ ਕਟੋਰੀ ਆਪਾਂ ਐਡ ਕਰ ਦਈਏ ਜੂਸਰ ਦੇ ਵਿੱਚ ਅਤੇ ਉਹਦੇ ਤੋਂ ਬਾਅਦ ਆਪਾਂ ਜਿਹੜੇ ਚਾਰ ਸਲਾਈਸ ਨੇ ਚਕੁੰਦਰ ਦੇ ਇੱਕ ਇੱਕ ਕਰਕੇ ਆਪਾਂ ਉਹ ਐਡ ਕਰ ਲਏ ਨੇ।
ਕਿਆ
ਇਹ ਤੋਂ ਬਾਅਦ ਅਸੀਂ ਆਹ ਦੋ ਚੁੰਡੀਆਂ ਜਿਹੜੀਆਂ ਨੇ ਆਪਣੀਆਂ ਅਦਰਕ ਦੀਆਂ, ਜਿਹੜਾ ਗ੍ਰਾਈਂਡ ਕੀਤਾ ਹੋਇਆ ਅਦਰਕ ਪਿਆ ਸਾਡੇ ਕੋਲ, ਚੌਪ ਕੀਤਾ ਹੋਇਆ, ਇਹਦੀਆਂ ਆਪਾਂ ਦੋ ਚੁੰਡੀਆਂ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਪਾਵਾਂਗੇ।
ਠੀਕ ਹੈ,
ਹੁਣ ਅਸੀਂ ਆਹ ਮਿਕਸਰ ਗ੍ਰਾਈਂਡਰ ਨੂੰ, ਜੂਸਰ ਨੂੰ ਚਲਾਵਾਂਗੇ ਜੀ। ਆਹ ਸਾਡਾ ਮਿਕਸਰ ਗ੍ਰਾਈਂਡਰ ਜੂਸਰ ਚੱਲ ਗਿਆ ਜੀ ਅਤੇ ਇਹ ਸਾਡਾ ਜੂਸ ਜਿਹੜਾ ਬਣਨਾ ਤਿਆਰ ਹੋ ਗਿਆ, ਜਿੰਨੇ ਕਿ ਤੁਹਾਡੀ ਯੂਰਿਕ ਐਸਿਡ ਦੀ ਗੋਲੀ ਨੂੰ ਸਦਾ ਸਦਾ ਲਈ ਤੁਹਾਡੇ ਤੋਂ ਜੁਦਾ ਕਰ ਦੇਣਾ, ਸਦਾ ਸਦਾ ਲਈ ਤੁਹਾਡੇ ਤੋਂ ਖਹਿੜਾ ਛਡਾ ਦੇਣਾ ਗੋਲੀ ਤੋਂ। ਤੁਹਾਡਾ ਨਾ ਤੁਹਾਨੂੰ ਗੋਲੀ ਦਾ ਜੱਬ ਅਤੇ ਨਾ ਕੁਛ ਹੈਗਾ, ਯੂਰਿਕ ਐਸਿਡ ਤੁਹਾਡਾ ਕਦੀ ਵੀ ਨਹੀਂ ਵਧੇਗਾ, ਕਿਉਂਕਿ ਇਹਨਾਂ ਕਿਡਨੀਆਂ ਦਾ ਫੰਕਸ਼ਨ ਬੈਟਰ ਹੋ ਜਾਏਗਾ, ਤੁਹਾਡਾ ਡਾਈਜੈਸ਼ਨ ਪ੍ਰੋਸੈਸ, ਤੁਹਾਡੇ ਭਾਰ ਵਾਲਾ ਸਿਸਟਮ ਵੀ ਥੋੜ੍ਹਾ ਬਹੁਤਾ ਫਾਇਦਾ ਪਏਗਾ ਤੁਹਾਨੂੰ ਇਹ 'ਚ। ਅਤੇ ਦੂਜੇ ਨੰਬਰ 'ਤੇ ਤੁਹਾਡੀ ਬਾਡੀ ਦੀ ਜਿਹੜੀ ਹਾਈਡਰੇਸ਼ਨ ਹੈ, ਜਿੱਦਾਂ ਤੁਹਾਡੀ ਸਕਿਨ ਕਈ ਵਾਰੀ ਜ਼ਿਆਦਾ ਹੋ ਜਾਂਦੀ ਹੈ, ਕੋਰੀ ਹੋ ਜਾਂਦੀ ਹੈ, ਰਫ ਹੋ ਜਾਂਦੀ ਹੈ, ਡਰਾਈ ਹੋ ਜਾਂਦੀ ਹੈ, ਉਹ ਵੀ ਤੁਹਾਨੂੰ ਫਾਇਦਾ ਹੋਏਗਾ।
ਠੀਕ ਹੈ ਜੀ ਜੀ
ਸੋ ਆਹ ਮਲਟੀਪਲ ਫਾਇਦਿਆਂ ਵਾਲਾ ਜਿਹੜਾ ਜੂਸ ਹੈ ਬਣ ਕੇ ਤੁਹਾਡੇ ਅੱਗੇ ਬਿਲਕੁਲ ਰੈਡੀ ਹੈ। ਆਹ ਦੇਖੋ ਜੀ, ਅਸੀਂ ਜੂਸ ਬਣਾ ਕੇ ਰੈਡੀ ਕਰਤਾ ਅਤੇ ਇਹਦੇ ਵਿੱਚ ਲਾਸਟ ਤੇ ਫਾਈਨਲ ਜਿਹੜਾ ਹੈਗਾ ਉਹ ਆਪਾਂ ਥੋੜ੍ਹਾ ਜਿਹਾ ਨਿੰਬੂ ਦਾ ਰਸ, ਜਿਹਦੇ ਵਿੱਚ ਵਿਟਾਮਿਨ ਸੀ ਜਿਹੜਾ ਪੂਰਾ ਹੁੰਦਾ, ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਜੀ ਜੀ, ਕਿਆ ਬਾਤ,
ਉਹਦੇ ਉਹਦੇ ਐਡ ਕਰਨ ਨਾਲ ਹੀ ਜਿਹੜਾ ਜੂਸ ਦਾ ਟੇਸਟ ਹੈ ਉਹ ਵੀ ਬਹੁਤ ਸ਼ਾਨਦਾਰ ਹੋ ਜਾਏਗਾ, ਜਿਹੜਾ ਇਹਦਾ ਫਾਇਦਾ ਹੈ ਉਹ ਵੀ ਬਹੁਤ ਜ਼ਿਆਦਾ ਹੋ ਜਾਏਗਾ। ਸੋ ਇਹਨਾਂ ਚੀਜ਼ਾਂ ਨਾਲ ਜਿਹੜਾ ਭਰਿਆ ਹੋਇਆ ਜੂਸ ਹੈ, ਮੈਂ ਫਰੂਕੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇੱਕ ਵਾਰੀ ਟੇਸਟ ਕਰਕੇ ਜ਼ਰੂਰ ਦੇਖਣ।
ਜੀ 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 ਕਾਫੀ ਵਧੀਆ ਟੇਸਟ ਹੈ। ਇਹ ਇਨਟੇਕ ਕਦੋਂ ਕਰਨੇ ਜੀ ਫਿਰ?
ਇਹਦਾ ਬੈਸਟ ਟਾਈਮ ਨੁਸਖਾ ਕੋਈ ਵੀ ਹੈ, ਉਹਦਾ ਇਨਟੇਕ ਕਰਨ ਦਾ ਜਿਹੜਾ ਬੈਸਟ ਟਾਈਮ ਹੁੰਦਾ ਉਹ ਹੁੰਦਾ ਸਵੇਰੇ ਸੁੱਤੇ ਉੱਠਦਿਆਂ ਸਾਰ ਨਿਰਣੇ ਕਾਲਜੇ।
ਠੀਕ ਹੈ।
ਜੇ ਤੁਸੀਂ ਇਹਨੂੰ ਲਗਾਤਾਰ ਵੀਹ ਦਿਨ ਲਓਗੇ, ਮੀਨਜ਼ ਥ੍ਰੀ ਵੀਕਸ ਲਓਗੇ, ਥ੍ਰੀ ਵੀਕਸ ਦੇ ਵਿੱਚ ਤੁਹਾਨੂੰ ਬਹੁਤ ਅਮੇਜ਼ਿੰਗ ਰਿਜ਼ਲਟ ਮਿਲੇਗਾ।
ਕੀ ਰਿਜ਼ਲਟ ਮਿਲੂ? ਸਭ ਤੋਂ ਪਹਿਲਾਂ ਰਿਜ਼ਲਟ ਕੀ ਮਿਲੇਗਾ ਜੀ?
ਦੇਖੋ ਜੀ, ਜਦੋਂ ਅਸੀਂ ਕਿਡਨੀਆਂ ਦੀ ਫਿਲਟਰੇਸ਼ਨ ਇੰਪਰੂਵ ਕਰਦੇ ਹਾਂ ਨਾ, ਤੇ ਖਾਧਾ ਪੀਤਾ ਸਿਸਟਮ ਸਭ ਕੁਝ ਜਿਹੜਾ ਫਿਲਟਰ ਪ੍ਰੋਪਰ ਹੁੰਦਾ, ਨਾ ਸਾਨੂੰ ਗੈਸ ਹੁੰਦੀ ਹੈ, ਨਾ ਸਾਨੂੰ ਅਪਜ ਹੁੰਦੀ ਹੈ, ਨਾ ਸਾਨੂੰ ਇੰਡਾਈਜੈਸ਼ਨ ਹੁੰਦੀ ਹੈ, ਨਾ ਸਾਡਾ ਭਾਰ ਵੱਧਦਾ, ਨਾ ਸਾਨੂੰ ਕੋਈ ਪ੍ਰੋਬਲਮ ਹੁੰਦੀ, ਨਾ ਸਾਨੂੰ ਡਰਾਈ ਸਕਿਨ ਦੀ ਪ੍ਰੋਬਲਮ ਆਉਂਦੀ ਹੈ।
ਠੀਕ ਹੈ।
ਆਹ ਛੇ ਸੱਤ ਫਾਇਦੇ ਤਾਂ ਤੁਹਾਨੂੰ ਮੈਂ ਗਿਣਾ ਦਿੱਤੇ ਨੇ।
ਨਾਲ ਦੀ ਨਾਲ ਹੀ ਹੋਣੇ ਸ਼ੁਰੂ ਹੋ ਜਾਣਗੇ।
ਬਾਕੀ ਹਾਂ, ਬਾਕੀ ਜਿਹੜੇ ਮੇਰੇ ਵੀਰ ਭਰਾ ਮੇਰੀਆਂ ਭੈਣਾਂ ਵਰਤਣਗੇ ਫਾਰਮੂਲਾ, ਉਹ ਥੱਲੇ ਕਮੈਂਟਾਂ ਦੀ ਝੜੀ ਲਾ ਦੇਣਗੇ, ਉਹ ਦੱਸਣਗੇ ਵੀ ਆਹ ਆਹ ਫਾਇਦੇ ਜਿਹੜੇ ਨਾ vaid ਸਾਹਿਬ ਦੱਸਣੇ ਭੁੱਲ ਗਏ ਸੀਗੇ, ਇਹ ਆਪਾਂ ਐਡ ਕਰ ਦਿੰਦੇ ਵਿੱਚ ਨਵੀਆਂ ਚੀਜ਼ਾਂ।
ਕੀ ਬਾਤ ਹੈ। ਹੂੰ
ਸੋ ਜਿਹੜੀ ਵੀ ਕੁਦਰਤੀ ਚੀਜ਼ਾਂ ਹੁੰਦੀਆਂ ਨਾ, ayurveda ਬਹੁਤ ਸਮਰੱਥ ਏ। ayurveda ਕੀ ਕਰਦਾ? ayurveda ਤੁਹਾਡੇ ਰੋਗ ਦਾ ਕਾਰਨ ਖਤਮ ਕਰਦਾ।
ਠੀਕ ਹੈ,
ਇਹ ਤੁਹਾਡੇ ਰੋਗ ਦਾ ਕਾਰਨ ਖਤਮ ਹੋ ਜਾਏਗਾ, ਉਹਦੀ ਫਾਰਮੇਸ਼ਨ ਹੀ ਬੰਦ ਹੋ ਜਾਏਗੀ ਕ੍ਰਿਸਟਲਸ ਦੀ, ਤੇ ਫਿਰ ਯੂਰਿਕ ਐਸਿਡ ਕਿੱਥੋਂ ਆਏਗਾ?
ਠੀਕ ਹੈ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਪੁਰਾਣੇ ਹੈਗੇ ਜਿਨ੍ਹਾਂ ਨੂੰ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਜੀ ਯੂਰਿਕ ਐਸਿਡ ਨਾਲ ਦੋ ਦੋ ਚਾਰ ਹੁੰਦੇ ਆ, ਗੋਲੀਆਂ ਖਾਂਦੇ ਆ, ਫਿਰ ਉਹ ਤਾਂ ਕਹਿੰਦੇ ਜੀ ਅਸੀਂ ਬਥੇਰਾ ਕੁਛ ਇਸ ਤਰ੍ਹਾਂ ਦਾ ਕਰਕੇ ਰੱਖਿਆ ਹੋਇਆ, ਉਹਨਾਂ ਦਾ ਫਿਰ ਕੀ ਗੱਲ ਕਰਦੇ ਹੋ?
ਹਾਂਜੀ ਹਾਂਜੀ, ਉਹਨਾਂ ਲਈ ਬੈਸਟ ਹੈਗਾ ਜੀ, ਸਾਡੇ ਕੋਲ ਟਰੀਟਮੈਂਟ ਹੈਗੀ ਹੈ, ਯੂਰਿਕ ਐਸਿਡ ਭਜਾਊ ਗੋਲੀ ਤਿਆਰ ਕੀਤੀ ਹੈ ਆਪਾਂ।
ਠੀਕ ਹੈ।
ਉਹ ਇੱਕ ਗੋਲੀ ਸਵੇਰੇ ਖਾਓ, ਇੱਕ ਗੋਲੀ ਸ਼ਾਮੀ ਖਾਓ, ਉਹ ਵੀ ਪਰਮਾਨੈਂਟ ਖਾਣ ਦੀ ਲੋੜ ਨਹੀਂ। ਤਿੰਨ ਮਹੀਨੇ ਦਾ ਕੋਰਸ ਹੈ, ਜਿੰਨਾ ਪੁਰਾਣਾ ਮਰਜ਼ੀ ਯੂਰਿਕ ਐਸਿਡ ਹੋਏ ਐਨ ਓਕੇ ਕਰ ਦਈਦਾ, ਬਿਲਕੁਲ ਬਹਿ ਜਾ ਬਹਿ ਜਾ ਕਰਾ ਦਈਦੀ ਹੈ।
ਕੀ ਬਾਤ ਹੈ, ਕਿਆ।
ਹਾਂਜੀ,
ਤੇ ਤੁਹਾਨੂੰ ਮਿਲਣ ਦਾ ਢੰਗ ਕੀ ਹੈ ਜੀ?
ਮਿਲਣ ਦਾ ਢੰਗ ਬਹੁਤ ਸੌਖਾ ਜੀ, WhatsApp 'ਤੇ ਬੋਲ ਕੇ ਮੈਸੇਜ ਕਰੋ ਜੋ ਵੀ ਤੁਹਾਨੂੰ ਚਾਹੀਦਾ। ਯੂਰਿਕ ਐਸਿਡ ਵਾਲੇ ਲਈ ਸਪੈਸ਼ਲ ਇੱਕ ਚੀਜ਼ ਹੈ ਸਾਡੇ ਤੋਂ, ਜਿਹੜਾ ਸਾਨੂੰ ਕਹਿੰਦਾ ਨਾ ਵੀ ਗੋਲੀ ਕੈਪਸੂਲ ਖਾਣ ਤੋਂ ਸਾਨੂੰ ਡਰ ਲੱਗਦਾ, ਉਹਦੇ ਲਈ ਸਾਡੇ ਕੋਲ ਇੱਕ ਖੁਰਾਕ ਦਾ ਚਾਰਟ ਹੈ, ਜਿਹਨੂੰ ਆਪਾਂ ਅੰਗਰੇਜ਼ੀ 'ਚ ਡਾਈਟ ਚਾਰਟ ਕਹਿੰਦੇ ਹਾਂ, ਉਹ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਵਾਂਗੇ।
ਜੀ
ਯੂਰਿਕ ਐਸਿਡ ਲਈ ਸਪੈਸ਼ਲ ਬੰਦਾ ਜਿਹੜਾ ਬੰਦਾ ਨਾ ਡਾਈਟ ਚਾਰਟ, ਫਰੂਕੀ ਸਾਹਿਬ ਤੁਸੀਂ ਯਕੀਨ ਮੰਨੋ, ਪਤਾ ਕਿੰਨੇ ਪੈਸੇ ਮੰਗਦੇ ਨੇ? ਪੰਜ ਪੰਜ ਹਜ਼ਾਰ ਰੁਪਈਆ, ਦਸ ਦਸ ਹਜ਼ਾਰ ਰੁਪਈਆ। ਜਿਹੜੇ ਬਹੁਤ ਤਗੜੇ ਡਾਈਟੀਸ਼ੀਅਨ ਨੇ ਦਿੱਲੀ ਬੰਬੇ ਬੈਠੇ, ਉਹ ਪੰਜਾਹ ਪੰਜਾਹ ਹਜ਼ਾਰ ਰੁਪਈਆ ਮੰਗਦੇ ਨੇ।
ਬਿਲਕੁਲ ਠੀਕ ਹੈ
ਅਸੀਂ ਬਿਲਕੁਲ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਵਾਂਗੇ। ਸਿਰਫ ਸ਼ਰਤ ਇੱਕੋ ਹੀ ਇਹ ਵੀ ਸਾਨੂੰ WhatsApp 'ਤੇ ਮੈਸੇਜ ਕਰੋ ਵੀ ਖੁਰਾਕ ਚਾਰਟ ਭੇਜੋ ਯੂਰਿਕ ਐਸਿਡ ਦੇ ਹਿਸਾਬ ਨਾਲ ਬੋਲ ਕੇ, ਤੇ ਅਸੀਂ ਉਸੇ ਵੇਲੇ ਠਾਹ ਕਰਦਾ ਮੈਸੇਜ ਭੇਜਾਂਗੇ WhatsApp 'ਤੇ, ਬਿਲਕੁਲ ਫ੍ਰੀ ਆਫ ਕਾਸਟ।
ਜੀ। ਕੀ ਬਾਤ, ਕੀ ਬਾਤ ਹੈ ਜੀ। ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀਆਂ ਨੇ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇਹਦੇ ਵਿੱਚ ਇਹੀ ਮਹਿਜ਼ ਇੱਕ ਪਲੇਟ ਹੈਗੀ ਹੈ ਜਿਹੜੀ ਤੁਹਾਨੂੰ ਯੂਰਿਕ ਐਸਿਡ ਤੋਂ ਨਿਜਾਤ ਦੇ ਸਕਦੀ ਹੈ, ਚਾਹੇ ਜਿੰਨਾ ਮਰਜ਼ੀ ਪੁਰਾਣਾ ਯੂਰਿਕ ਐਸਿਡ ਹੋਵੇ। ਤੁਹਾਡੇ ਸਾਹਮਣੇ ਡਾਕਟਰ ਸਾਹਿਬ ਨੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਇਹਨੂੰ ਚੌਪ ਕੀਤਾ ਹੈ ਹਰ ਚੀਜ਼ ਨੂੰ ਔਰ ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕਰਕੇ, ਮਿਕਸਿੰਗ ਕਰਕੇ ਇਹ ਜਿਹੜਾ ਸ਼ਰਬਤ ਹੈ ਬਣਾਇਆ, ਬਹੁਤ ਟੇਸਟੀ ਸ਼ਰਬਤ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਔਰ ਇੱਕ ਹੋਰ ਬੜੀ ਅਹਿਮ ਚੀਜ਼, ਇੱਕ ਹੋਰ ਬੜੀ ਅਹਿਮ ਗੱਲ ਸਾਡੀ ਇਹ ਹੈਗੀ ਕਿ ਜਿਹੜੀ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ, ਕਿਰਪਾ ਕਰਕੇ ਤੁਸੀਂ ਉਸੇ ਨੰਬਰ ਤੇ ਕਾਲ ਕਰਿਆ ਕਰੋ। ਕਈ ਵਾਰ ਤੁਸੀਂ ਵੀਡੀਓ ਦੇਖ ਕੇ ਚੈਨਲ ਦੇ ਨੰਬਰ ਤੇ ਕਾਲ ਕਰ ਦਿੰਦੇ ਹੋ ਤੇ ਉਹ ਜਿਹੜਾ ਸੰਬੰਧਿਤ vaid ਹਕੀਮ ਡਾਕਟਰ ਦਾ ਨੰਬਰ ਅਸੀਂ ਤੁਹਾਡੇ ਕਹਿਣ ਮੁਤਾਬਕ ਹੁਣ ਅਸੀਂ ਪਾਉਣਾ ਸ਼ੁਰੂ ਕਰ ਦਿੱਤਾ ਹੈ। ਧੰਨਵਾਦ।